ਵਾਹਿਗੁਰੂ ਜੀ ਸਤਨਾਮ ਸ੍ਰੀ ਵਾਹਿਗੁਰੂ ਡੰਡਉਤ ਬੰਦਨੀ ਅਨਕਵਾਰ ਸਰਬ ਕਲਾ ਸਮਰੱਥ ਡੋਲਣ ਤੇ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ ਸਾਜਨ ਤੇਰੇ ਚਰਨ ਕੀ ਵੇ ਰਹਾ ਸਦ ਧੂਰ ਨਾਨਕ ਸਰਨ ਤੁਹਾਰੀਆ ਪੀਖੂ ਸਦਾ ਹਜੂਰ ਨਾਨਕ ਸਰਨ ਤੁਹਾਰੀਆ ਪੀਖੂ ਸਦਾ ਹਜੂਰ ਹਮ ਸੰਤਨ ਸੋ ਬਣਾਈ ਹਮ ਸੰਤਨ ਸੋ ਬਣਾਈ ਸੰਤਨ ਸੋ ਬਣਾਈ ਹਮ ਸੰਤਨ ਸੋ ਬਣਾਈ ਸੰਤਨ ਸੋ ਬਣਾਈ ਹਮ ਸੰਤਨ ਸੋ ਬਣਾਈ ਸੰਤਨ ਸਿਓ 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 ਬਣਾਈ ਹਮ ਸੰਤਨ ਸੋਂ ਬਣਾਈ ਸੰਤਨ ਸੋਂ ਬਣਾਈ ਹਮ ਸੰਤਨ ਸੋਂ ਬਣਾਈ ਵਾਹਿਗੁਰੂ ਸੰਤਨ ਸੋਂ ਬਣਾਈ ਹਮ ਸੰਤਨ ਸੋਂ ਬਣਾਈ ਪਾਈ ਊਰ ਬਲਿਖਿਆ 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 ਪਾਈ ਪੂਰਬ ਲਿਖਿਆ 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 ਪਾਈ ਪੁਰ ਬਣ ਲਿਖਿਆ ਪਾਈ ਪੁਰ ਬਣ ਲਿਖਿਆ ਪਾਈ ਪੁਰ ਬਣ ਲਿਖਿਆ ਪਾਈ ਪੁਰ ਬਣ ਲਿਖਿਆ ਪਾਈ ਸੰਤਨ ਸੋਂ ਬਣਾਈ ਹਮ ਸੰਤਨ ਸੋਂ ਬਣਾਈ ਸੰਤਨ ਸੋਂ ਬਣਾਈ ਹਮ ਸੰਤਨ ਸੋਂ ਬਣਾਈ ਸਾਂਤਨ ਸੌ ਬਣ ਆਈ ਆਮ ਸਾਂਤਨ ਸੌ ਬਣ ਆਈ ਸਾਂਤਨ ਸੌ ਬਣ ਆਈ ਖਾਮ ਸਾਂਤਨ ਸੌ ਬਣ ਆਈ संतन की सारे ना संत हमारी ओट सतानी संत मारा कहना हम संतन सो बाणाई पूरा प लिखाई यो मान तेरा पाई परम सतकार योग ਸਤਿਗੁਰੂ ਮਹਾਰਾਜ ਜੀਆਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਸਤਕਾਰੀ ਸਾਧ ਸੰਗਤ ਜੀ ਦਾਸ ਵੱਲੋਂ ਜਥੇ ਵੱਲੋਂ ਨਿਮਰਤਾ ਸਹਿਤ ਗੁਰਫਤੇ ਪ੍ਰਵਾਨ ਕਰਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵੇਰ ਤੋਂ ਲੈ ਕੇ ਮਹਾਂਪੁਰਖਾਂ ਜੀਆਂ ਤੋਂ ਕਮਾਏ ਹੋਏ ਵਚਨ ਸਰਵਣ ਕਰ ਰਹੇ ਹੋ ਆਓ ਜਿੰਨਾ ਕ ਸਮਾਂ ਹੋ ਰੈ ਅਪਰਲ ਮਿਲ ਕੇ ਹਾਜ਼ਰੀਆਂ ਪਰ ਯੇ ਗੁਰੂ ਬਾਬਾ ਜੀ ਦੇ ਚਰਣਾ ਵਿੱਚ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਬਚਨਾਂ ਦੇ ਉੱਪਰ ਸ਼ਾਇਦ ਸਾਡੇ ਪਰਿਵਾਰ ਨੇ ਪਹਿਰਾ ਦਿੱਤਾ ਹੈ। ਸ਼੍ਰੀਮਾਨ ਸੰਤ ਬਾਬਾ ਨਰੈਣ ਸਿੰਘ ਜੀ ਮੋਨੇ ਦਸਾਂਝਾਂ ਵਾਲੇ ਬੀੜ ਵਿੱਚ ਸਰਦਾਰ ਸਰਬਨ ਸਿੰਘ ਜੀ ਚੌਧਰੀ ਮਾਂਜਰੇ ਵਾਲੇ ਉਹਨਾਂ ਦੇ ਜਰੀਏ ਸਰਦਾਰ ਹਰਭਜਨ ਸਿੰਘ ਜੀ ਤੇ ਗੁਰਮੁਖ ਪਿਆਰਿਓ ਸਰਦਾਰ ਮੁਖਤਿਆਰ ਸਿੰਘ ਜੀ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਦੇਵ ਸਿੰਘ ਜੀ ਜਿਨ੍ਹਾਂ ਨੂੰ ਸੰਤ ਪੱਪਾ ਨਰੈਣ ਸਿੰਘ ਜੀ ਮੋਨੀ ਕਹਿੰਦੇ ਆਪਾਂ ਇਹਨਾਂ ਨੇ ਤੇ ਗੁਰਮੁਖ ਪਿਆਰ ਦਸਾਂਝਾਂ ਵਾਲੇ ਬੀੜ ਵਿੱਚ ਨੌਕਰੀ ਕਰਦੇ ਸੀ ਘਰ ਵਿੱਚ ਐਸਾ ਸੀ ਘਰ ਦਾ ਜਿਹੜਾ ਮਾਹੌਲ ਸਤਕਾਰਯੋਗ ਮਾਤਾ ਰਲੀ ਕੌਰ ਸਤਕਾਰਯੋਗ ਬਾਬਾ ਜੀ ਨੱਥਾ ਸਿੰਘ ਜੀ ਸੁਣਿਓ ਜੀ 3 ਕੱਤੇ ਮਹੀਨੇ ਵਿੱਚ ਮੈਨੂੰ ਦੱਸਦੇ ਹੁੰਦੇ ਉਹ ਮਾਗ ਫੱਗਣ 1 ਕੱਤੇ ਦਾ ਮਹੀਨਾ ਕਹਿੰਦੇ ਅਸੀਂ ਪਿੰਡ ਵਾਲੇ ਟੋਬੇ ਵਿੱਚ ਇਸ਼ਨਾਨ ਕਰਕੇ ਸਵੇਰੇ 2 ਵਜੇ ਉੱਥੇ ਚੌਂਕੜਾ ਲਾ ਕੇ ਇਸ਼ਨਾਨ ਉੱਥੇ ਸਿਮਰਨ ਕਰਨ ਲੱਗ ਜਾਂਦੇ ਆ। ਆ ਨਾਲ ਮਹਾਲੀ ਟੋਬਾ ਗੁਰਦੁਆਰੇ ਦੇ ਪਿਛਲੇ ਪਾਸੇ ਸੰਗਤ ਜੀ। ਤੇ ਗੁਰਮੁਖ ਪਿਆਰਿਓ ਉਹਨਾਂ ਨੇ ਇੰਨੀ ਭਗਤੀ ਕੀਤੀ ਤੇ ਗੁਰਮੁਖ ਪਿਆਰਿਓ ਪੋਹ ਮਾਗਦੇ ਮਹੀਨੇ ਤੇ ਗੁਰੂ ਨਾਨਕ ਦੇ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਵੇਲੇ ਤੇ ਗੁਰਮੁਖ ਪਿਆਰਿਓ ਤਾਂ ਕਰਕੇ ਘਰ ਵਿੱਚ ਅਹਜੇ ਯੋਧੇ ਪੈਦਾ ਹੋਏ। ਮੈਂ ਤੁਲਨਾ ਨਹੀਂ ਕਰ ਸਕਦਾ ਮਾਤਾ ਗੁਜਰ ਕੌਰ ਜੀ ਦੀ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਤਾਤ ਮਾਤਮੁਰ ਅਲਖ ਅਰਾਧਾ ਬੋਵਿਦ ਜੋਗ ਸਾਧਨਾ ਸਾਧਾ ਸਤਗੁਰ ਕਹਿੰਦੇ ਮੇਰੇ ਮਾਤਾ ਪਿਤਾ ਨੇ ਬਹੁਤ ਤਪੱਸਿਆ ਕੀਤੀ ਤੇ ਮੈਨੂੰ ਲੱਗਦਾ ਉਸੇ ਪੂਰਨਿਆ ਤੇ ਚੱਲਦੇ ਹੋਏ ਸਤਕਾਰ ਜੋਗ ਸੰਤ ਬੱਬਨ ਰਣ ਸਿੰਘ ਜੀ ਮੋਨੀ ਜੀ ਦੇ ਮਾਤਾ ਪਿਤਾ ਨੇ ਤਪੱਸਿਆ ਕੀਤੀ ਸੰਗਤ ਜੀ ਉਹਦੀ ਬਦੌਲਤ ਘਰ ਵਿੱਚ ਮਾਹੌਲ ਸਿੱਖੀ ਦਾ ਸੀ ਤੇ ਗੁਰਮਖ ਪਿਆਰਿਓ ਉਹਦੀ ਬਦੌਲਤੀ ਹਰ ਵੇਲੇ ਘਰ ਵਿੱਚ ਐਸੀਆਂ ਗੱਲਾਂ ਹੁੰਦੀਆਂ ਮੇਰੀ ਮਾਤਾ ਜੀ ਦੱਸਦੇ ਰਹਿੰਦੇ ਵੀ ਕੋਈ ਮਿਲ ਜਾਵੇ ਮਹਾਪੁਰਖ ਘਰ ਵਿੱਚ ਐਸੀਆਂ ਗੱਲਾਂ ਹੁੰਦੀਆਂ ਕਹਿੰਦੇ ਮੇਰੇ ਮਾਤਾ ਜੀ ਕਹਿੰਦੇ ਵੀ ਸਾਡੀ ਮਾਂ ਸਾਨੂੰ ਪੜਾਉਂਦੀ ਹੁੰਦੀ ਸੀ ਮੈਂ ਸੰਖੇਪ ਵਿੱਚ ਹੀ ਬੋਲੂ ਇਤਿਹਾਸ ਬੜਾ ਵੱਡਾ ਮਹਾਂਪੁਰਖਾਂ ਦਾ ਧਿਆਨ ਨਾਲ ਸੁਣਿਓ ਘਰ ਵਿੱਚ ਆ ਧਾਰਨਾ ਮੇਰੀ ਮਾਤਾ ਜੀ ਕਹਿੰਦੇ ਪੜਦੇ ਹੁੰਦੇ ਸੀ ਮਿਲ ਜਾਵੇ ਕੋਈ ਰੱਬ ਦਾ ਬਾਖਸ਼ਿਆ ਮਿਲ ਜਾਵੇ ਕੋਈ ਰੱਬ ਦਾ ਬਾਖਸ਼ਿਆ ਜੱਗੇ ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ ਮਿਲ ਜਾਵੇ ਕੋਈ ਰੱਬ ਦਾ ਜਿਨੇ ਜਾਵੇ ਕੋਈ ਰਾਤ ਦਾ ਤਕਸਿਆ ਤੂੰ ਵੀ ਪਖਸ਼ਿਆ ਜਾਂ ਮੀ ਗਮ ਨਾਵੇ ਕੋਈ ਰਾਤ ਦਾ ਤਾਂ ਬਾਖ ਪਤਾ ਬਾਖਸ਼ਿਆ ਤੂੰ ਵੀ ਬਾਖਸ਼ਿਆ ਜਮੇ ਕਰਮਾਂ ਦੇ ਕੋਈ ਰੱਬ ਦਾ ਬੱਲੇ ਮੇਲੇ ਜਲ ਜਾਵੇ ਜਾਵੇ ਜਾਖਸੇ ਆ ਮੇਰੀ ਮਾਤਾ ਕਹਿੰਦੀ ਆ ਧਾਰਨਾ ਹਰ ਵੇਲੇ ਪੜੀ ਜਾਂਦੀ ਸੀ ਘਰ ਵਿੱਚ ਤੇ ਫਿਰ ਕਿਰਪਾ ਹੋ ਗਈ ਖੁਦਾ ਮਨਜ਼ੂਰ ਕਰਤਾ ਹੈ ਦੁਆ ਜਦ ਦਿਲ ਸੇ ਹੋਤੀ ਹੈ ਮੁਸ਼ਕਲ ਤੋਂ ਜੇ ਹੈ ਜੇ ਮੁਸ਼ਕਲ ਸੇ ਹੋਤੀ ਹੈ ਤੇ ਗੁਰਮੁਖ ਪਿਆਰਿਓ ਕਹਿੰਦੇ ਫੇਰ ਦਸਾਂਝਾਂ ਵਾਲੇ ਵਿਗੜ ਵਿੱਚ ਸੰਤ ਬਾਬਾ ਕਿਰਪਾ ਸਿੰਘ ਮਹਾਰਾਜ ਜੀ ਦਾ ਮਲਾਪ ਹੋਇਆ ਸੰਤ ਬਾਬਾ ਕਿਰਪਾ ਸਿੰਘ ਜੀ ਦਾ ਮਲਾਪ ਹੋਇਆ ਤੇ ਗੁਰਮੁਖ ਪਿਆਰਿਓ ਜਿਨ੍ਹਾਂ ਨੇ ਥਾਪਨਾ ਸਵਾਮੀ ਨਮੋਨਾਥ ਮਹਾਰਾਜ ਜੀ ਤੋਂ ਲਈ ਹੋਈ ਸੀ 24 ਘੰਟੇ ਸਿਮਰਨ ਕਰਨਾ ਬਸ ਉੱਥੇ ਮੇਲ ਮਲਾਪ ਹੋ ਗਿਆ ਸਾਰਾ ਪਰਿਵਾਰ ਜਾਣ ਲੱਗ ਗਿਆ ਸੇਵਾ ਵਿੱਚ ਜੁੜ ਗਏ ਤਰ੍ਹਾਂ ਤਰ੍ਹਾਂ ਦੇ ਕੋਤਕ ਸੰਤ ਬਾਬਾ ਕਿਰਪਾ ਸਿੰਘ ਜੀ ਕਰਦੇ ਤੇ ਗੁਰਮੁਖ ਪਿਆਰਿਓ ਫਿਰ ਪ੍ਰੇਮ ਬਣਿਆ ਫਿਰ ਘਰ ਲਿਆ ਇਹ ਬਾਬਾ ਕਿਰਪਾ ਸਿੰਘ ਜੀ ਨੂੰ ਮੇਰੀ ਮਾਤਾ ਕਹਿੰਦੀ ਸਾਰਾ ਟੱਬਰ ਸਾਰਾ ਪਿੰਡ ਹੀ ਚੰਡੀ ਦਾ ਪਾਠ ਕਰਨ ਲੱਗ ਗਿਆ ਐਡੀ ਕਿਰਪਾ ਹੋਈ ਮਹਾਪੁਰਖਾਂ ਦੀ ਪਰ ਸਾਰੇ ਪਿੰਡੂ ਪ੍ਰੀ ਮਹਾਲੀ ਉੱਪਰ ਕਹਿੰਦੀ ਕਈ ਵਿਰੋਧ ਵੀ ਕਰਨ ਲੱਗੇ ਵੀ ਸਾਧਨੇ ਸਾਰੇ ਵਿਹਲੇ ਕਰਤੇ ਤੇ ਗੁਰਮੁਖ ਪਿਆਰਿਓ ਕਈਆਂ ਨੇ ਵਿਰੋਧ ਵੀ ਕੀਤਾ ਤੇ ਗੁਰਮੁਖ ਪਿਆਰਿਓ ਪਰ ਮਹਾਪੁਰਖ ਆਪਣੇ ਪਰਿਵਾਰ ਸਮੇਤ ਮਾਪੁਰਖਾਂ ਦੇ ਬਚਨਾਂ ਦੇ ਪਹਿਰਾ ਦਿੰਦੇ ਰਹੇ ਮੈਨੂੰ ਬਹੁਤ ਹੀ ਸਤਿਕਾਰਯੋਗ ਮਾਮਾ ਜੀ ਮਨਮੋਹਨ ਸਿੰਘ ਜੀ ਜਿਹੜੇ ਸੀ ਇਕੱਠੇ ਮਾਮਾ ਭਾਣ ਜਾਂ ਦੋਹੇ ਦਰਾਜ ਗੁਰਦੁਆਰਾ ਸਾਹਿਬ ੱਟਬਾ ਸਾਹਿਬ ਇੱਕ ਕਮਰੇ ਚ ਰਹਿੰਦੇ ਸੰਗਤ ਜੀ ਬੜੇ ਵਿਦਵਾਨ ਸੀ ਉਹ ਸਾਰਾ ਇਤਿਹਾਸ ਉਹਨਾਂ ਦੇ ਮੂੰਹ ਜਵਾਨੀ ਕੰਟ ਸੀ ਦਸਵੇਂ ਪਾਤਸ਼ਾਹ ਦਾ ਗੁਰਬਾਣੀ ਬਹੁਤ ਗੰਠ ਸੀ ਜੇ ਕਿਤੇ ਮੈਂ ਉਲਝ ਜਾਂਦਾ ਮਹਾਂਪੁਰਖ ਮੈਨੂੰ ਗ੍ਰੰਥ ਨੇ ਦੇ ਪੜਨ ਨੂੰ ਮੈਂ ਉਲਝ ਜਾਂਦਾ ਮੈਂ ਪੁੱਛਦਾ ਮਾਮਾ ਜੀ ਬਾਬਾ ਜੀ ਕੋਲੇ ਸਮਾ ਨਹੀਂ ਸੰਗਤਾਂ ਬਹੁਤ ਨੇ ਆਹ ਆਹ ਗੱਲ ਕੀ ਕਹਿ ਰਿਹਾ ਗ੍ਰੰਥ ਫਿਰ ਉਹਨੇ ਖੋਲ ਕੇ ਦੱਸਣੀ ਮੈਨੂੰ ਸੰਗਤ ਜੀ ਉਹਨਾਂ ਦੇ ਬੋਲ ਮੈਂ ਸਟੇਜ ਤੇ ਬੋਲ ਦੋਨਾ ਸੰਗਤ ਜੀ ਮੈਨੂੰ ਤਾਂ ਕੁਝ ਵੀ ਨਹੀਂ ਆਉਂਦਾ ਮੈਂ ਮਾਮਾ ਮਨਮੋਹਨ ਸਿੰਘ ਜੀ ਜਿਉ ਮੈਨੂੰ ਸਾਖੀਆਂ ਸੁਣਾਉਂਦੇ ਮੈਂ ਹੁਣ ਤੱਕ ਬੋਲੀ ਜਾਂਦਾ ਸੰਗਤ ਜੀ ਉਹ ਤੇ ਕਿਰਪਾ ਸੰਤ ਬਾਬਾ ਨਰੈਣ ਸਿੰਘ ਮੋਨੀ ਜੀ ਦੀ ਸੀ ਸੁਣਿਓ ਜੀ ਮੈਂ ਪਰਿਵਾਰ ਨਾਲ ਮਹਾਪੁਰਖਾਂ ਦੇ ਜੀਵਨ ਨਾਲ ਸੰਖੇਪ ਵਿੱਚ ਹੀ ਚੱਲੂੰਗਾ ਟਾਈਮ ਤਾਂ ਹੋ ਹੀ ਗਿਆ ਥੋੜਾ ਜਿਹਾ ਤੇ ਗੁਰਮਖ ਪਿਆਰਿਓ ਫਿਰ ਸ੍ਰੀ ਸੁਆਮੀ ਨਮੋਨਾਥ ਜੀ ਸੰਤ ਬਾਬਾ ਕਿਰਪਾ ਸਿੰਘ ਜੀ ਮੇਰੀ ਮਾਤਾ ਕਹਿੰਦੀ ਅਸੀਂ ਸਾਰਾ ਟੱਬਰ ਵੀ ਪੰਜ ਪੰਜ 6 6 ਪਾਠ ਚੰਡੀ ਦੇ ਕਰਦੇ ਸੁਖਮਨੀ ਸਾਹਿਬ ਦੇ ਪਾਠ ਕਰਦੇ ਕਹਿੰਦੇ ਚੂਲੀ ਛੱਡ ਦਿੰਦੇ ਵੀਰ ਦੇ ਨਾਂ ਉੱਤੇ ਚੂਲੀ ਮੀਨ ਅਪਰਦਾਸ ਕਹਿੰਦੇ ਆ ਉਦੋਂ ਚੂਲੀ ਆਉਂਦੀਆਂ ਕਹਿੰਦੇ ਵੀ ਚੂਲੀ ਹਰਦੇਵ ਦੇ ਨਾਂ ਉੱਤੇ ਛੱਡ ਦਿਓ ਫਿਰ ਜਿੱਦੇ ਥਾਪਨਾ ਦਿੱਤੀ ਤੇ ਬਾਬਾ ਜੀ ਕਿਰਪਾ ਸਿੰਘ ਜੀ ਕਹਿਣ ਲੱਗੇ ਹਰਦੇਵ ਝੁਗਾ ਮੇਚ ਆ ਮਹਾਂਪੁਰ ਕਹਿੰਦੇ ਹਾਂ ਮੰਜਾ ਢਾਕੇ ਦਰੀ ਬਸਾਕੇ ਚਾਦਰ ਬਸਾਕੇ ਉੱਪਰ ਕਹਿੰਦੇ ਝੁਗਾ ਮੇਚ ਆ ਕਹਿੰਦੇ ਹਾਂ ਜੀ ਤੇ ਗੁਰਮੁਖ ਪਿਆਰਿਓ ਸਵਾਮੀ ਨਮੋਨਾਥ ਮਹਾਰਾਜੀ ਕਹਿਣ ਲੱਗੇ ਹਰਦੇਵ ਅੱਜ ਤੇਰੇ ਵਿੱਚ 100 ਸਾਧੂ ਦੀ ਤਾਕਤ ਆ ਦੇਖੋ ਸੰਗਤ ਜੀ ਅੱਜ ਜਿੱਦੇ ਥਾਪਨਾ ਦਿੱਤੀ ਇੰਨੀ ਸਮਾਂ ਲੰਘ ਜੋ ਮੇਰਾ ਜਕਾਰੇ ਵਾਲਾ ਲੰਬਾ ਲੈ ਗਿਆ ਪਤੰਦਰਾ ਤੇ ਗੁਰਮੁਖ ਪਿਆਰਿਓ ਬੇਨਤੀ ਨੂੰ ਸੁਣਿਓ ਸਮਾਂ ਥੋੜਾ ਤੇ ਗੁਰਮੁਖ ਪਿਆਰਿਓ ਕਹਿੰਦੇ 100 ਸਾਧੂ ਦੀ ਅਜ ਤਾਕਤ ਹੈ ਤੇਰੇ ਵਿੱਚ ਸ੍ਰੀ ਸੁਆਮੀ ਨਮੂਨਾਥ ਜੀ ਮਹਾਰਾਜ ਕਹਿਣ ਲੱਗੇ ਜੇ ਘਰੋਂ ਭੱਜ ਜੇਂਗਾ ਘਰੋਂ ਨਿਕਲ ਜੇਂਗਾ ਸੁਣਿਓ ਸੰਗਤ ਜੀ ਜਿਹਦੇ ਪੰਜ ਕੁੜੀਆਂ ਹੋਣ ਉਹਨੂੰ ਆਹ ਬਚਨ ਕੋਈ ਸਾਧੂ ਕਹੇ ਜੇ ਘਰ-ਬਾਰ ਛੱਡ ਜੇਂਗਾ ਪੂਰੀ ਦੁਨੀਆ ਦਾ ਮਾਲਕ ਬਣ ਜੇਗਾ ਸਵਾਮੀ ਨਾਮੋ ਨਾਥ ਮਹਾਰਾਜ ਜੀ ਦੇਖੋ ਉਹੀ ਗੱਲ ਮੰਨੀ ਘਰ-ਬਾਰ ਛੱਡਿਆ ਤੇ ਗੁਰਮੁਖ ਪਿਆਰ ਉਹ 12 ਸਾਲ ਆਈ ਨਹੀਂ ਆਹ ਵਾਕਿਆ ਮੈਂ ਮਨਮੋਹਨ ਸਿੰਘ ਆਲਾ ਦੱਸਦਾ ਤੇ ਜੀ ਮੈਂ ਟਾਈਮ ਤਾਂ ਲਊ ਥੋੜਾ ਜਿਹਾ ਆਹ ਮਨਮੋਹਨ ਸਿੰਘ ਦੇ ਮਾਮਾ ਜੀ ਨੇ ਮੈਨੂੰ ਦੱਸੀ ਮ ਘਰੇਲੂ ਗੱਲਾਂ ਸਾਡੀ ਸਾਡੀ ਘਰੇਲੂ ਗੱਲ ਆ ਇਹ ਕਲੇਸ਼ ਪਿਆਸੀ ਮਾਮਾ ਮਨਮੋਹਨ ਸਿੰਘ ਦੇ ਸਹੁਰਿਆਂ ਵਿੱਚ ਕਲੇਸ਼ ਪਿਆਸੀ ਉਸ ਕਰਕੇ ਮਨਮੋਹਨ ਸਿੰਘ ਨੂੰ ਦੁਨਾਲੀ ਰਾਫਲ ਰੱਖਣੀ ਪੈ ਗਈ ਕੋਲੇ ਕੋਲੇ ਰੱਖਦੇ ਸੰਗਤ ਜੀ ਦੁਨਾਲ ਆਹਾ ਬੇੜੇ ਦੇ ਨਾਲ ਹੀ ਸੰਗਤ ਜੀ ਸਾਰੋਂ ਦੇ ਨਾਲ ਹੀ ਪਿੰਡਾ ਬੜਾ ਗਰਾਂਵ ਸੁਣਿਓ ਸੰਗਤ ਜੀ ਇਹ ਵਚਨ ਮੈਂ ਰਾਤ ਮੈਂ ਬੈਠਾ ਸੀ ਆਪਣੇ ਆਨੰਦ ਵਿੱਚ ਤੇ ਮੈਨੂੰ ਇਹ ਵਚਨ ਮਾਮਾ ਮਨਮੋਹਨ ਸਿੰਘ ਜੀ ਆਜਾਦ ਆਇਆ ਮੈਂ ਆਹੀ ਸੁਣਾ ਕੇ ਸਮਾਪਤੀ ਕਰੂੰਗਾ ਸੰਗਤ ਜੀ ਆਹੀ ਵਚਨ ਨਹੀਂ ਜੀ ਜੋ ਮੈਂ ਮਾਮਾ ਜੀ ਤੋਂ ਸੁਣਿਆ ਬਚਨ ਉਹ ਸੁਣਾਉਂਗਾ ਬੜਾ ਕਰਾਉ ਸਾਰੋਂ ਦੇ ਨਾਲ ਹੀ ਪਿੰਡਾ ਉੱਥੇ ਕਿਸੇ ਦੇ ਘਰੇ ਅਖੰਡ ਪਾਠ ਕਰਨ ਗਏ ਸੀ ਮਨਮੋਹਨ ਸਿੰਘ ਜਥਾ ਸੀ ਇਹਨਾਂ ਦਾ ਅਖੰਡ ਪਾਠ ਕਰਕੇ ਢਾਡੀ ਦਰਬਾਰ ਵੀ ਲਾਉਂਦੇ ਹੁੰਦੇ ਉੱਥੇ ਤੇ ਗੁਰਮੁਖ ਪਿਆਰਿਓ ਕਹਿੰਦੇ ਮੈਂ ਰਾਤ ਨੂੰ ਕਹਿੰਦੇ 10 ਵਜੇ ਉਹ ਜਿਹੜੀ ਖੰਡ ਪਾਠ ਸਾਹਿਬੀ ਸੇਵਾ ਕਰਵਾ ਰਹੇ ਸੀ ਬਾਬਾ ਜੀ ਦੇ ਕਾਨੀਪਾ ਚੇਲੇ ਸੀ ਸੰਗਤ ਜੀ ਇੱਕ ਤੇਜੀਤ ਸਿੰਘ ਹੁੰਦਾ ਇੱਕ ਮੇਜਰ ਸਿੰਘ ਹੁੰਦਾ ਸ਼ਾਇਦ ਪ੍ਰਾਣੀ ਸੰਗਤ ਜਾਣਦੀ ਹੋਵੇ ਕਾਨੀਪਾ ਚੇਲੇ ਤਹਿਸੀਲਦਾਰ ਸਾਹਿਬ ਪਹਿਲੇ ਚੇਲੇ ਕਾਨੀਪਾ ਮੀਨਨ ਪਹਿਲੇ ਚੇਲੇ ਇੱਕਜੀਤ ਸਿੰਘ ਤਪੇ ਤੋਂ ਇੱਕ ਮੇਜਰ ਸਿੰਘ ਹੁੰਦਾ ਸੀ ਤੇ ਗੁਰਮੁਖ ਪਿਆਰਿਓ ਮਹਾਰਾਜ ਤੋਂ ਬਾਬਾ ਜੀ ਦਾ ਕਾਨੀਪਾ ਚੇਲਾ ਗੁਰਮukh ਪਿਆਰਿਓ ਜਿਹੜਾ ਬੜੇ ਗਰਮ ਵਾਲਾ ਪਰਿਵਾਰ ਸੀ ਉਹ ਮੇਜਰ ਸਿੰਘ ਦਾ ਸਰਦਾਲੂ ਸੀ। ਬਾਬਾ ਜੀ ਇੱਥੋਂ ਨਿਕਲ ਗਏ ਸੀ ਪਤਾ ਨਹੀਂ ਸੀ ਕਿੱਥੇ ਨੇ ਮਨਮੋਹਨ ਸਿੰਘ ਕਹਿੰਦੇ ਅਸੀਂ ਦਾ ਘਰੇ ਭੋਗ ਹੀ ਪਾਤਾ ਸੀ ਵੀ ਪਤਾ ਨਹੀਂ ਕਿੱਥੇ ਮਰ ਮੁੜ ਗਿਆ ਹੋਊਗਾ। ਆ ਘਰ ਦੀ ਹਾਲਤ ਸੀ। ਤੇ ਗੁਰਮukh ਪਿਆਰਿਓ ਕਹਿੰਦੇ ਮੈਂ 10 ਵਜੇ ਰੌਣ ਲਾ ਕੇ ਆਪਣੇ ਕਮਰੇ ਚ ਗਿਆ। ਕਹਿੰਦੇ ਮੱਖਾਂ ਜਮੀ ਚ ਕੇ ਪੈ ਗਿਆ ਕਹਿੰਦੇ ਭਰਪੂਰ ਚਵਾਰੇ ਵਿੱਚ ਸਾਡੇ ਆਸਣ ਲਾਏ ਹੋਏ ਸੀ। ਉੱਥੇ ਕਹਿੰਦੇ ਨਾ ਇਦਾਂ ਖੜਾਮਾਂ ਪਾਈਆਂ ਹੋਈਆਂ ਕੋਈ ਪੌੜੀਆਂ ਚੜ੍ਹ ਆਵੇ ਪੌੜੀਆਂ ਚੜ੍ਹ ਆਵੇ ਕਹਿੰਦੇ ਮੈਨੂੰ ਆਵਾਜ਼ ਸੁਣੀ ਮਨਮੋਹਨ ਸਿੰਘ ਜੀ ਕਹਿਣ ਲੱਗੇ ਕਹਿੰਦੇ ਮੈਂ ਰਫਲ ਚੱਕੀ ਵੀ ਪਤਾ ਨਹੀਂ ਦੋ ਸਮੜੀਆਂ ਆ ਗਿਆ ਕਿਉਂਕਿ ਘਰੇ ਕਲੇਸ਼ ਸੀ ਸੰਗਤ ਜੀ ਕਹਿੰਦੇ ਜਦੋਂ ਮੈਂ ਦੇਖਿਆ ਉੱਠ ਕੇ ਉੱਥੇ ਕੁਛ ਨਾ ਦਿਸਿਆ ਦੂਜੀ ਵਾਰੀ ਵੀ ਏਕ ਨਹੀਂ ਹੋਇਆ ਤੀਜੀ ਵਾਰੀ ਵੀ ਕਹਿੰਦੇ ਮੈਂ ਅੱਖਾਂ ਨਹੀਂ ਖੋਲੀਆਂ ਵੀ ਦੇਖੀ ਜਾਂਦੀ ਆ ਜੇ ਕੋਈ ਆਊਗਾ ਕੰਦਾ ਤਾਂ ਮਾਰੂਗਾ ਫਿਰ ਆਪਾਂ ਸੰਭਾਲ ਲਾਂਗੇ ਮਨਮੋਹਨ ਸਿੰਘ ਕਹਿੰਦੇ ਸਾਖ ਸਾਤ ਗਿਆਨੀ ਜੀ ਮੇਰੇ ਕੋਲ ਆ ਕੇ ਖੜ ਗਏ ਸੰਗਤ ਜੀ ਧਿਆਨ ਦਿਓ ਗਿਆਨੀ ਜੀ ਮਤਲਬ ਸੰਤ ਨਰੈਣ ਸਿੰਘ ਜੀ ਮੋਨੀ ਬਾਬਾ ਜੀ ਨੂੰ ਗਿਆਨੀ ਜੀ ਕਹਿੰਦਾ ਹੁੰਦਾ ਸਾਡਾ ਪਰਿਵਾਰ ਗਿਆਨੀ ਜੀ ਕਿ ਉੱਚ ਕੋਟੀ ਦੇ ਬੁਲਾਰੇ ਸੀ ਤੇ ਗੁਰਮੁਖ ਪਿਆਰਿਓ ਕਹਿੰਦੇ ਮੇਰੇ ਕੋਲੇ ਆ ਕੇ ਜਦੋਂ ਖੜੇ ਮੈਂ ਕਿਹਾ ਗਿਆਨੀ ਜੀ ਤੁਸੀਂ ਆਹ ਕਿਹੋ ਜਿਹਾ ਲਿਬਾਸ ਪਾਇਆ ਹੋਇਆ ਕਹਿੰਦੇ ਜਟਾਂ ਬਣੀਆਂ ਹੋਈਆਂ ਕਾਲਾ ਜਿਹਾ ਚੋਲਾ ਪਾਇਆ ਹੋਇਆ ਕੋਲੇ ਬਰਾਗਣ ਫੜੀ ਹੋਈ ਇੱਕ ਕਰ ਮੰਡਲ ਫੜਿਆ ਹੋਇਆ ਕਹਿੰਦੇ ਮੈਂ ਕਿਹ ਗੈਨੀ ਜੀ ਆ ਸੰਗ ਜਾ ਕੀ ਧਾਰਿਆ ਕਹਿੰਦੇ ਮੈਂ ਤਾਂ ਕਾਲੇ ਕੱਪੜੇ ਨੂੰ ਨਫ਼ਰਤ ਕਰਦਾ ਸੀ ਕਾਲੇ ਕੱਪੜੇ ਦੇ ਵਿਰੁੱਧ ਮੈਂ ਬਹੁਤ ਕੁਝ ਬੋਲਿਆ ਸੀ ਮਨਮੋਹਨ ਸਿੰਘ ਕਹਿੰਦੇ ਕਹਿੰਦੇ ਚੁੱਪ ਕਰ ਜਾ ਕਰਤੇ ਪੁਰਖ ਦੀ ਰਜਾਈ ਏਕਣੀ ਆ ਇਉਂ ਕਰੀ ਮਨਮੋਹਨ ਸਿੰਘ ਮੈਂ ਮਰਿਆ ਨਹੀਂ ਮੇਰਾ ਭੋਗ ਤਾਂ ਤੁਸੀਂ ਪਾਤਾ ਮੈਂ ਜਿਉਂਦਾ ਤੁਸੀਂ ਘਰ ਜਾਇਓ ਮੇ ਅਖੰਡ ਪਾਠ ਸ਼ੁਰੂ ਕਰਿਓ ਮੈਂ ਭੋਗ ਤੇ ਆਉਂਗਾ ਸੰਗਤ ਜੀ ਦੇਖੋ ਦੇਖੋ ਸੰਗਤ ਜੀ ਇਹ ਗੱਲ ਮੈਨੂੰ ਮਨਮੋਹਨ ਸਿੰਘ ਨੇ ਦੱਸੀ ਤੇ ਗੁਰਮੁਖ ਪਿਆਰਿਓ ਮੈਨੂੰ ਮਨਮੋਹਨ ਸਿੰਘ ਕਹਿੰਦੇ ਸੀ ਕਵਤਾ ਗਾਉਂਦੇ ਹੁੰਦੇ ਪਹਿਲਾਂ ਇੱਕ ਜਦੋਂ ਜਥਾ ਹੁੰਦਾ ਸੀ ਬਾਬਾ ਜੀ ਨਾਲ ਨਾ ਗੁਰਮੇਲ ਸਿੰਘ ਪੰਛੀ ਮਨਮੋਹਨ ਸਿੰਘ ਰੰਗੀਲਾ ਹਰਦੇਵ ਸਿੰਘ ਸਨੇਹੀ ਇਹ ਜਦੋਂ ਜਥਾ ਹੁੰਦਾ ਸੀ ਕਹਿੰਦੇ ਸੀ ਇੱਕ ਕਵਤਾ ਬੋਲਦੇ ਹੁੰਦੇ ਸੀ ਉਦੋਂ ਕਹਿੰਦੇ ਜਦੋਂ ਬਾਬਾ ਜੀ ਦਾ ਮੈਂ ਉਹ ਹਾਲ ਦੇਖਿਆ ਵੀ ਅਸੀ ਦਾ ਕਰੇ ਭੋਗ ਹੀ ਪਤਾ ਇਹਨਾਂ ਦਾ ਵੀ ਪਤਾ ਨਹੀਂ ਹੈ ਪਤਾ ਨਹੀਂ ਨਾ ਕਹਿੰਦਾ ਆਪ ਮਹਾਰੇ ਭੂਰ ਨਾਲ ਮਨਮੋਹਨ ਸਿੰਘ ਜੀ ਰੋਣ ਲੱਗੇ ਸੰਗਤ ਜੀ ਨਾਲੇ ਰੋਏ ਬਹੁਤ ਅਸੀਂ ਕਮਰੇ ਚ ਬੈਠੇ ਸੀ ਦਰਾਜ ਕਹਿੰਦੇ ਆਪ ਮਹਾਰੇ ਕਿਆ ਗਿਆਨੀ ਜੀ ਆਪਾ ਬੋਲਦੇ ਹੁੰਦੇ ਸੀ ਕਹਿੰਦੇ ਮੈਂ ਬਾਬਾ ਜੀ ਨੂੰ ਕਿਹਾ ਗਿਆਨੀ ਜੀ ਆ ਮੈਂ ਦੇਖ ਰਿਆ ਜਿਹੜੀ ਆਪਾ ਕਬਤਾ ਬੋਲਦੇ ਹੁੰਦੇ ਸੀ ਪਹਿਲਾਂ ਉਹ ਮੁਖੜਾ ਨਹੀਂ ਮੋੜਦੇ ਰੱਤੇ ਨੇ ਸਹੀ ਝੜੇ ਮੁਖੜਾ ਨਹੀਂ ਮੋੜਦੇ ਰੱਤੇ ਨੇ ਸਹੀ ਝੜੇ ਮੁਖੜਾ ਨਹੀਂ ਮੋੜਦੇ ਰੱਤੇ ਨੇ ਸਹੀ ਝੜੇ ਵਾਹਿਗੁਰੂ ਮੁਖੜਾ ਨਹੀਂ ਮੋੜਦੇ ਰੱਤੇ ਨੇ ਸਹੀ ਵਗ ਰੁਖੜਾ ਨਹੀਂ ਮੋੜਦੇ ਰਤਨੇ ਸੇ ਹੀ ਜੜੇ ਤੁਰਦੇ ਜਦ ਮੰਜ਼ਲ ਆਪਣੀ ਬੱਤੇ ਨੇ ਪਿਆਰਾਂ ਦੇ ਤੁਰਦੇ ਜਦ ਮੰਜ਼ਲ ਆਪਣੀ ਬੱਤੇ ਨੇ ਪਿਆਰਾਂ ਬਣ ਜਾਂਦੇ ਰੱਬ ਦੇ ਆਸ਼ਕ ਬਣ ਜਾਂਦੇ ਰੱਬ ਦੇ ਪੱਲਾ ਨਹੀਂ ਛੋੜਦੇ ਰੱਤੇ ਨੇ ਸਹੀ ਜਿਹੜੇ ਮੁਖੜਾ ਨਹੀਂ ਮੋੜਦੇ ਰੱਤੇ ਨੇ ਸਹੀ ਜਿਹੜੇ ਮੁਖੜਾ ਨਹੀਂ ਮੋੜਦੇ ਪੀ ਲੈਂਦੇ ਪ੍ਰੇਮ ਪਿਆਲਾ ਬਚਣਾ ਤੋਂ ਹਰ ਦੇਣਾ ਪੀ ਲੈਂਦੇ ਪ੍ਰੇਮ ਪਿਆਲਾ ਬਚਣਾ ਤੋਂ ਹਰ ਦੇਣਾ ਪਾਉਂਦੇ ਜਦ ਨਮੀ ਪ੍ਰੀਤੀ ਪਾਉਂਦੇ ਜਦ ਨਮੀ ਪ੍ਰੀਤੀ ਲਾਕੇ ਨੀ ਤੋਂ ਰੱਤ ਨੇ ਸਈ ਜੜੇ ਮੁਖਾਂ ਨਹੀਂ ਮੋੜਦੇ ਰੱਤ ਨੇ ਸਈ ਜੜੇ ਮੱਭਾ ਮਨਮੋਹਨ ਸਿੰਘ ਨੇ ਮੈਂ ਕਿਹਾ ਗਿਆਨੀ ਜੀ ਆਹ ਕਵਤਾ ਪਾ ਲਾਉਂਦੇ ਜੀ ਜੇ ਸਾਹਮਣੇ ਮੈਂ ਰੂਪ ਦੇਖ ਰਿਹਾ ਤੁਸੀਂ ਤਾਂ ਹੋਰੀ ਕੁਝ ਬਣੇ ਖੜੇ ਹੋ ਤੇ ਗੁਰਮਖ ਪਿਆਰਿਓ ਕਹਿੰਦੇ ਖੰਡਪਾਰ ਸ਼ੁਰੂ ਕਰ ਭੋਗ ਪਾਈ ਮੈਂ ਕਰਿ ਆਉ ਤੇ ਸੰਗਤ ਜੀ ਉਸ ਵੇਲੇ ਫਿਰ ਬਾਬਾ ਜੀ ਮਨਮੋਹਨ ਸੋਨੇ ਘਰ ਆ ਕੇ ਖੰਡ ਪਾਠ ਉਧਰੋਂ ਸਾਡੇ ਨਾਨਾ ਜੀ ਅੜਬ ਸੁਵਾ ਦੇ ਉਹਨਾਂ ਨੇ ਗਾਲਾਂ ਗੂਲਾਂ ਠੰਡੀਆਂ ਠੁੰਡੀਆਂ ਤੱਤੀਆਂ ਤੁੱਤੀਆਂ ਕੱਢੀਆਂ ਕਹਿੰਦੇ ਮੈਂ ਖੰਡ ਪਾਠ ਸ਼ੁਰੂ ਕਰਿਆ ਭੋਗ ਵਾਲੇ ਦਿਨ ਜਦੋਂ ਸਾਡੇ ਘਰ ਕਹਿੰਦੇ ਮੈਂ ਦੱਸਿਆ ਕਿਸੇ ਨੂੰ ਨਹੀਂ ਕਿਸੇ ਨੂੰ ਨਹੀਂ ਦੱਸਿਆ ਭੋਗ ਵਾਲੇ ਦਿਨ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ ਤੇ ਗੁਰਮੁਖ ਪਿਆਰਿਓ ਸੰਗਤਾਂ ਦੇ ਸਮੇਤ ਘਰ ਆ ਗਏ ਉਦੋਂ ਲੜੀ ਸ਼ੁਰੂ ਹੋ ਗਈ ਖੰਡ ਪਾਠ ਦੀ ਤੇ ਗੁਰਮੁਖ ਪਿਆਰਿਓ ਹੁਣ ਤੱਕ ਚੱਲੀ ਜਾਂਦੀ ਆ ਉਹੀ ਪ੍ਰਪਾਰਟੀ ਸ੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਮਹਾਰਾਜ ਜੀ ਉਹੀ ਚਲਾਈ ਜਾਂਦੇ ਨੇ ਇਸੇ ਕਰਕੇ ਸੰਗਤ ਜੀ ਜਿਨ੍ਹਾਂ ਨੇ ਆਨੰਦ ਮਾਣਿਆ ਸਾਡੇ ਤੇ ਗੁਰਮੁਖ ਪਿਆਰਿਓ ਭਵਾਨੀਗੜ੍ਹ ਤੋਂ ਬੈਠੇ ਨੇ ਮੂਰੇ ਬੀਬਾ ਜੀ ਮੇਰੇ ਤੇ ਸੀਲਦਾਰ ਜੀ ਬੈਠੇ ਨੇ ਤੇ ਮੈਂ ਆਹੀ ਧਾਰਨਾ ਬੋਲ ਕੇ ਕਿਉਂਕਿ ਇਹਨਾਂ ਨੇ ਆਨੰਦ ਮਾਣਿਆ ਸੰਤ ਬਾਬਾ ਰਣਧੀਰ ਸਿੰਘ ਜੀ ਭੰਗਲਾਵਾਲੇ ਸੰਤ ਬਾਬਾ ਗੁਰਮੇਲ ਸਿੰਘ ਜੀ ਲਲਤੋਂ ਵਾਲੇ ਜਿੰਨੀਆਂ ਵੀ ਸੰਗਤਾਂ ਤੇ ਗੁਰਮੁਖ ਪੈਰ ਮਹਾਪੁਰਖਾਂ ਦੇ ਚਰਨਾਂ 'ਚ ਜਿਨ੍ਹਾਂ ਨੇ ਆਨੰਦ ਮਾਣਿਆ ਆ ਹੁਣ ਗਾਉਂਦੇ ਨੇ ਸੰਗਤ ਜੀਓ ਉਹ ਸਾਧੂ ਸਭ ਚੰਗੇ ਨੇ ਮਿਲਣਾ ਨੀ ਤੇਰੇ ਵਰਗਾ ਸਾਧੂ ਸਭ ਚੰਗੇ ਨੇ ਮਿਲਣਾ ਨੀ ਤੇਰੇ ਵਰਗਾ ਸਾਧੂ ਸਭ ਚੰਗੇ ਨੇ ਮਿਲਣਾ ਨੀ ਤੇਰੇ ਵਾਹਿਗੁਰੂ ਸਾਧੂ ਸਭ ਚੰਗੇ ਨੇ ਮਿਲਣਾ ਨਹੀਂ ਤੇਰੇ ਵਰਗਾ ਓੜਿਓ ਭਾਈ ਆ ਸਾਧੂ ਸਭ ਚੰਗੇ ਨੇ ਮਿਲਣਾ ਨਹੀਂ ਤੇਰੇ ਵਰਗਾ ਓ ਸਾਧੂ ਸਭ ਚੰਗੇ ਨੇ ਜੀ ਮਿਲਣਾ ਨਹੀਂ ਤੇਰੇ ਮਿਲਣਾ ਨਹੀਂ ਤੇਰੇ ਵਰਗਾ ਸਾਧੂ ਸਭ ਚੰਗੇ ਨੇ ਮਿਲਣਾ ਨਹੀਂ ਤੇਰੇ ਵਰਗਾ ਸਾਧੂ ਸਭ ਚੰਗੇ ਨੇ ਮਿਲਣਾ ਨਹੀਂ ਤੇਰੇ ਵਰਗਾ ਵਾਜ ਪਿਆਰੇ ਸੋਹਦੇ ਦਰਬਾਰ ਨਾ ਸੰਤਾਂ ਤੋਂ ਵਾਜ ਪਿਆਰੇ ਸੋਹਦੇ ਦਰਬਾਰ ਨਾ ਸੰਤਾਂ ਤੋਂ ਵਾਜ ਪਿਆਰੇ ਵਾਹਿਗੁਰੂ ਸੋਹਦੇ ਦਰਬਾਰ ਨਾ ਸੰਤਾਂ ਤੋਂ ਜੱਪਿਆਰੇ ਸੰਤਾਂ ਤੋਂ ਬਾਜ ਪਿਆਰੇ ਸੰਤਾਂ ਤੋਂ ਬਾਜ ਪਿਆਰੇ ਸੰਤਾਂ ਤੋਂ ਬਾਜ ਪਿਆਰੇ ਸੰਤਾਂ ਤੋਂ ਬਾਜ ਪਿਆਰੇ ਬਾਜ ਤੋਂ ਬਾਜ ਪਿਆਰੇ ਸੰਤਾਂ ਤੋਂ ਬਾਜ ਪਿਆਰੇ ਸੋਹnde ਦਰਬਾਰ ਨਾ ਜੀ ਸੰਤਾਂ ਤੋਂ ਬਾਜ ਪਿਆਰੇ ਸੋਹnde ਦਰਬਾਰ ਤੂੰ ਬਾਗ ਪਿਆਰੇ ਹੁੰਦੇ ਦਰਬਾਰ ਨਾ ਸੰਤਾ ਤੂੰ ਬਾਗ ਪਿਆਰੇ ਹੁੰਦੇ ਦਰਬਾਰ ਨਾ ਦੀ ਮਾਫੀ ਦਿਓ ਸਮਾਂ ਵੱਧ ਕੇ ਲੈ ਗਿਆ 20 ਮਿੰਟ ਵੱਧ ਕੇ ਹੈ ਜੀ 20 ਮਿੰਟ ਵੱਧ ਕੇ ਨਾਨਕੇ ਵੀ ਨੇ ਜੀ ਵਾਹ ਗੁਰੂ ਜੀ ਕਾ ਖਾਲਸਾ ਵਾਹ ਗੁਰੂ ਜੀ ਕੀ ਫਤ